ਆ ਬਈ ਇਹ ਤਾਮਾ ਜਾਮਾ ਆ, ਇਹਦੀਆਂ ਹਾਈਡ੍ਰੋਲਿਕ ਮੋਟਰਾਂ ਆਈਆਂ ਆ, ਥੱਲੇ ਕਟਰ ਆ ਗਏ, ਇਹਦੇ ਵਿੱਚ ਚੈਨ ਆ ਇਹਦੇ ਵਿੱਚ, ਤੇ ਆ ਗਏ ਇਹਦੇ ਜੈਕ। ਆਹ ਇਹਦੇ ਹੈਗੇ ਆ ਤਿੰਨ ਸੌ ਸੱਠ ਵਾਲੇ ਘੁਮਾਉਣ ਵਾਲੇ ਇਹਨੂੰ, ਤੇ ਆਹ ਆ ਗਏ ਉੱਪਰ ਹੇਠਾਂ ਕਰਨ ਵਾਲੇ। ਆਹ ਇਹਦਾ ਟਾਇਰ ਟੱਲਾ, ਇਹ ਹੈਗਾ ਸ਼ਾਇਦ ਛਪੰਜਾ ਦਸ ਫੋਰਡ ਆ ਇਹ, ਪੈਰ ਤੇ ਨਾ ਵੱਜੇ। ਹਾਂ, ਛਪੰਜਾ ਦਸ ਫੋਰਡ ਆ ਇਹ। ਤੇ ਆਹ ਉੱਤੋਂ ਕਵਰ ਕਰ ਗਿਆ ਭਾਈ ਜਿਹੜਾ ਚਲਾਉਂਦਾ ਸੀ। ਤੇ ਆਹ ਇਹਦਾ ਪਾਈਪ ਸੱਪਾ, ਇਹ ਘੱਟੋ ਘੱਟ ਜਾ ਵੜਦਾ ਪੱਚੀ ਤੋਂ ਪੱਚੀ ਛੱਬੀ ਫੁੱਟ ਉੱਤੇ ਨੂੰ ਜਾ ਵੜਦਾ। ਉਹ ਕਾਲਾ ਸ਼ੀਸ਼ਾ ਇਹਦੇ ਵਿੱਚ ਤਾਂ ਉਹ ਉਹ ਲੱਗਾ ਇਹਦਾ ਸਿਸਟਮ ਵਿੱਚ ਦੀਂਦਾ ਨਹੀਂ ਪੂਰੀ ਤਰ੍ਹਾਂ। ਉਹ ਪਰਲੇ ਲੀਵਰ ਜੇ ਸਟੀਅਰਿੰਗ ਦੇ ਪਰਲੇ ਪਾਸੇ ਦੀਂਦੇ ਜਿਹੜੇ, ਉਹ ਸਾਰੇ ਇਹਦੇ ਆ। ਉਹਨਾਂ ਦਾ ਲੌਕ ਕਰ ਗਿਆ ਉਹ। ਹਾਂ, ਲੌਕ ਕਰ ਗਿਆ। ਤੇ ਮੇਨ ਮੁੱਦਾ ਆ ਗਿਆ ਜੀ ਆਹ ਆਹ ਤਾਂ ਇਹਦਾ ਟਰੈਕਟਰ ਦਾ ਸਲੈਂਸਰ ਆ ਗਿਆ, ਤੇ ਇਹ ਇੱਥੋਂ ਵੀ ਘੁੰਮਦਾ ਇਹ। ਆਹ ਇਹਦੇ ਫਿਲਟਰ ਆ ਗਏ, ਆਹ ਇਹਦਾ ਟੈਂਕ ਆ ਗਿਆ ਹਾਈਡ੍ਰੋਲਿਕ ਵਾਲਾ, ਤੇ ਇਹ ਆ ਗਿਆ ਦਾ ਪਾਈਪ ਖਾਨਾ, ਡਿਸਟ੍ਰੀਬਿਊਟਰ, ਲੱਲੇ ਭੱਬੇ ਆ ਵਿੱਚ ਇਹਦੇ ਲੱਗੇ ਆ। ਤੇ ਆ ਵੀ ਮੇਰੇ ਖਿਆਲ ਚ ਇਹਦਾ ਜੈਕੀ ਆ। ਹਾਂ, ਤੇ ਇੰਨਾ ਇਹ ਤਾਮਾ ਜਾਮਾ ਭਾਈ। ਤੇ ਉਹ ਥੱਲੇ ਇਹਦਾ ਪੀਟੀਓ ਸ਼ਾਫਟ ਨਾਲ ਕਨੈਕਟ ਆ, ਉਹ ਉਹ ਥੱਲੇ ਲੱਗਾ ਇਹਦਾ ਪੀਟੀਓ ਸ਼ਾਫਟ ਦੇ ਨਾਲ ਲੱਗਾ ਆਉਂਦੀ ਪਾਈਪ ਉਹਦੀ, ਤੇ ਆ ਕੇ ਇੱਥੇ ਲੱਗ ਜਾਂਦੀ ਹੈ। ਇਹ ਪੰਪ ਲੱਗਾ ਇਹਦਾ। ਤੇ ਆ ਸਾਰਾ ਕੁਝ ਅੱਗੋਂ ਲੈ ਕੇ ਪਿੱਛੇ ਤੱਕ ਉਹ ਉਥੋਂ ਆਉਂਦੀ ਉਹ ਉਧਰ ਲਈ ਵੀ। ਆਹ ਤਾਮਾ ਜਾਮਾ ਇਹਦਾ। ਲਓ ਜੀ, ਇਹਦੇ ਉੱਤੇ ਆ ਲੋਹੇ ਦੀ ਸ਼ੋਅ ਇਹਨਾਂ ਨੇ ਬਣਾ ਕੇ ਲਾਈ ਵੀ ਆ, ਆਹ ਓਰੀਜਨਲ ਸ਼ੋਅ ਨਹੀਂ ਗੀ ਇਹਦੀ, ਲੋਹਾ ਨਿਰਾ ਹੀ ਆਹ, ਕਿਉਂਕਿ ਉੱਤੇ ਲੱਕੜਾਂ ਲੁੱਕੜਾਂ ਵੱਜੀ ਜਾਂਦੀਆਂ ਇਹਦੇ ਵੱਢਦੇ ਤੋਂ, ਮੋਟੀਆਂ ਮੋਟੀਆਂ ਲੱਕੜਾਂ ਦਾੜ ਦਾੜ ਵੱਜਦੀਆਂ ਉੱਤੇ ਇਹਦੇ। ਇੱਕ ਫਿਲਟਰ ਆਹ ਲੱਗਾ ਇਹਦਾ, ਆਹ ਲੱਗਾ ਪਿਆ, ਇਹ ਪਤਾ ਨਹੀਂ ਕਿੱਧਰੋਂ ਕਿੱਧਰ ਨੂੰ ਆਉਂਦਾ ਤੇ ਕੀ ਕਰਦਾ। ਆਹ ਇਹਦਾ ਡਿਸਟ੍ਰੀਬਿਊਟਰ ਲੱਗਿਆ ਦੂਸਰੇ, ਮੈਨੂੰ ਲੱਗਦਾ ਜੱਕਾਂ ਵਾਲਾ ਸਿਸਟਮ ਜਿਹਦੇ ਨਾਲ ਇਹ ਕੰਟਰੋਲ ਕਰਦਾ ਉੱਤੋਂ ਬੈਠਾ। ਕੁੱਲ ਮਿਲਾ ਕੇ ਤੂੜੀ ਵਾਲੀ ਮਸ਼ੀਨ ਨਾਲ ਵੀ ਕੁੱਤਾ ਕੰਮ ਹੈ ਇਹਦਾ, ਮੂੰਹ ਸਾਰੀ ਦਿਹਾੜੀ ਤਾਂਹ ਨੂੰ ਹੀ ਰਹਿੰਦਾ।